ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਜਲੰਧਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਵੱਡੇ ਮਗਰਮੱਛਾਂ ਦੇ ਮਹਿਲ ਢਾਉਣ ਦਾ ਵੀ ਐਲਾਨ ਕਰ ਦਿੱਤਾ ਹੈ। ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਹਿਲਾਂ ਕਾਰਵਾਈ ਪਿੰਡਾਂ ਦੇ ਵਿੱਚ ਜੋ ਛੋਟੇ ਸਮਗਲਰ ਸੀ ਉਹਨਾਂ ਦੇ ਉੱਪਰ ਕੀਤੀ ਗਈ ਹੈ, ਪਰ ਆਉਣ ਵਾਲੇ 5-7 ਦਿਨਾਂ ਦੇ ਵਿੱਚ ਜੋ ਵੱਡੇ ਮਗਰਮੱਛ ਨੇ ਉਹਨਾਂ ਦੇ ਘਰ ਦੇ ਉੱਪਰ ਇਹ ਪੀਲਾ ਪੰਜਾ ਚੱਲੇਗਾ। ਸਿੱਧਾ ਸਿੱਧਾ ਉਹਨਾਂ ਦਾ ਇਸ਼ਾਰਾ ਅਕਾਲੀ ਦਲ ਦੇ ਸਾਬਕਾ ਮੰਤਰੀ ਤੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲ ਸੀ। ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਪਰ ਨਸ਼ੇ ਦਾ ਕੇਸ ਦਰਜ ਕੀਤਾ ਹੋਇਆ ਹੈ, ਉਹਨਾਂ ਦੇ ਉੱਪਰ ਜੋ ਵੱਖ-ਵੱਖ ਸਿੱਟਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਦੇ ਮਹਿਲ ਢਾਉਣ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਹੈ। ਇਸ ਦੇ ਨਾਲ ਹੀ ਕਾਂਗਰਸ ਦੇ ਲੀਡਰ ਮੌਜੂਦਾ ਵਿਧਾਇਕ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਬੜੇ ਨਜ਼ਦੀਕ ਸਾਥੀ ਸੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਪੂਰੀ ਜਾਣਕਾਰੀ ਹੈ ਉਹਨਾਂ ਦੇ ਬਾਰੇ ਵੀ। ਉਹਨਾਂ ਦੇ ਉੱਪਰ ਵੀ NDPS act ਦੇ ਤਹਿਤ ਕੇਸ ਦਰਜ ਕੀਤਾ ਹੋਇਆ ਸੀ, ਮਜੀਠੀਆ ਦੇ ਉੱਪਰ ਵੀ, ਹੋਰ ਵੀ ਜਿਹੜੇ ਕੁਝ ਅਫਸਰ ਨੇ ਉਹਨਾਂ ਦੇ ਉੱਪਰ ਵੀ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੈਂ DGP ਨੂੰ ਹੁਕਮ ਦੇ ਚੁੱਕਿਆ ਕਿ ਤੁਸੀਂ ਇੱਕ JCB ਨੂੰ ਤਿਆਰ ਕਰ ਲਓ, 19-22 ਦਾ ਜਿਹੜਾ ਕਿ ਚਾਬੀ ਪਾਨਾ ਲਾ ਕੇ ਉਸਦੇ ਜਿਹੜੇ ਦੰਦੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਮਜ਼ਬੂਤ ਕਰ ਲਓ। ਜਿਹੜਾ ਇਹਨਾਂ ਮਹਿਲਾਂ ਦੇ ਵਿੱਚ ਸੰਗਮਰਮਰ ਦਾ ਪੱਥਰ ਲੱਗਿਆ ਹੋਇਆ ਹੈ, ਉਹ ਪੱਥਰ ਪੁੱਟਣ ਲੱਗਿਆਂ JCB ਦੇ ਦੰਦੇ ਨਾ ਮੁੜ ਜਾਣ, ਕਿਉਂਕਿ ਉਹ ਪੱਥਰ ਬਹੁਤ ਵਧੀਆ ਕੰਪਨੀ ਦਾ ਲੱਗਿਆ, ਵਧੀਆ ਕੁਆਲਿਟੀ ਦਾ ਲੱਗਿਆ ਇਹਨਾਂ ਨੇ ਮਗਰਮੱਛਾਂ ਦੇ ਘਰਾਂ ਦੇ ਵਿੱਚ। ਉਹਨਾਂ ਨੂੰ ਢਾਉਣ ਵਾਸਤੇ 5-7 ਦਿਨਾਂ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀ ਕਾਰਵਾਈ ਹੋਵੇਗੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਤਾਂ DGP ਸਾਹਿਬ ਨੂੰ ਪਹਿਲਾਂ ਕਹਿ ਚੁੱਕੇ ਹਾਂ ਕਿ ਉਹਨਾਂ ਦੇ ਘਰਾਂ ਦੇ ਕੋਲ ਜਾ ਕੇ JCB ਰੋਕ ਦਿਓ ਔਰ ਉੱਥੇ ਜਾ ਕੇ ਚਾਬੀ ਪਾਨਾ ਖੜਕਾਉਂਦੇ ਰਹੋ, ਉਹਨਾਂ ਨੂੰ ਅਲਰਟ ਕਰ ਦਿਓ ਕਿ ਭਾਈ ਹੁਣ ਤੁਹਾਡੀ ਵਾਰੀ ਆ ਗਈ ਏ, ਹੁਣ ਤੁਹਾਡੇ ਜਿਹੜਾ ਇਹ ਪੀਲਾ ਪੰਜਾ ਚੱਲਣਾ ਹੈ। ਉਹ ਆਪੇ ਅਲਰਟ ਹੋ ਜਾਣਗੇ ਜਿਹੜੇ ਕਿ ਇਹ ਵੱਡੇ ਮਗਰਮੱਛ ਨੇ। ਔਰ ਉਹਨਾਂ ਦਾ ਇਸ਼ਾਰੇ ਇਸ਼ਾਰੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਬਿਕਰਮਜੀਤ ਸਿੰਘ ਮਜੀਠੀਆ ਦੇ ਵਾਲੇ ਪਾਸੇ ਸੀਗਾ। ਜਦੋਂ ਦੁਆਬੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਦੁਆਬੇ ਦੇ ਵਿੱਚ ਬਹੁਤ ਵੱਡਾ ਮਗਰਮੱਛ ਹੈ ਔਰ ਇੱਕ ਮਾਝੇ ਦੇ ਵਿੱਚ। ਸੋ ਇੱਥੋਂ ਹੀ ਸਾਰੇ ਜਿਹੜੇ ਕਿ ਲੋਕ ਉਹਨਾਂ ਦੇ ਵੱਲੋਂ ਇਹੀ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਉਹਨਾਂ ਮਗਰਮੱਛਾਂ ਨੂੰ ਹੱਥ ਪਾਵੇਗਾ, ਉਹਨਾਂ ਦੀਆਂ ਜਾਇਦਾਦਾਂ ਖੰਗਾਲੀਆਂ ਜਾਣਗੀਆਂ ਜਿਨ੍ਹਾਂ ਦੇ ਉੱਪਰ NDPS act ਦੇ ਤਹਿਤ ਪਰਚੇ ਨੇ, ਜੋ ਕਿ 2007 ਤੋਂ ਬਾਅਦ ਪੰਜਾਬ ਵਿੱਚ ਇਹ ਕਾਰੋਬਾਰ ਫੈਲਿਆ ਹੈ ਚਿੱਟੇ ਦਾ, ਔਰ ਇਸ ਕਾਰੋਬਾਰ ਨੂੰ ਜੋ ਲਿਆਂਦਾ ਗਿਆ, ਉਹ ਵੱਡੇ ਮਗਰਮੱਛਾਂ ਨੇ ਲਿਆ ਕੇ ਇੱਥੇ ਵੱਡੇ ਵੱਡੇ ਜਿਹੜਾ ਮਹਿਲ ਬਣਾ ਲਏ, ਉਹ ਜਾਇਦਾਦਾਂ ਬਣਾ ਲਈਆਂ, ਉਹ ਸਾਰੀਆਂ ਜ਼ਬਤ ਕੀਤੀਆਂ ਜਾਣਗੀਆਂ। ਜਿਹੜੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਹੋ ਰਿਹਾ ਕਿ ਚਾਰ ਚਾਰ ਮੰਜ਼ਿਲਾਂ ਕੋਠੀਆਂ ਪਾ ਲਈਆਂ ਗਈਆਂ ਨੇ, ਔਰ ਉਸੇ ਪਿੰਡ ਦੇ ਪੰਜ ਸੱਤ ਸੱਤ ਨੌਜਵਾਨ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਰ ਚੁੱਕੇ ਨੇ, ਉਹਨਾਂ ਦੀਆਂ ਮਾਵਾਂ ਭੈਣਾਂ ਦੀਆਂ ਚੁੰਨੀਆਂ ਦਾ ਰੰਗ ਚਿੱਟੇ ਹੋ ਗਏ ਨੇ। ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ। ਇਹ ਦੂਸਰੀਆਂ ਸਰਕਾਰਾਂ ਤੋਂ ਤੁਸੀਂ ਆਸ ਨਹੀਂ ਰੱਖ ਸਕਦੇ, ਜਿਹੜੀਆਂ ਸਰਕਾਰਾਂ ਖੁਦ ਇਸ ਦੇ ਵਿੱਚ ਮਿਲੀਆਂ ਹੋਈਆਂ ਸੀ। ਸੋ ਉਹਨਾਂ ਦਾ ਇਸ਼ਾਰਾ ਅਕਾਲੀ ਦਲ ਔਰ ਕਾਂਗਰਸ ਵਾਲੇ ਪਾਸੇ ਸੀ। ਸੋ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਐਲਾਨ ਕੀਤਾ ਕਿ ਹੁਣ 5-7 ਦਿਨਾਂ ਦੇ ਵਿੱਚ ਵਿੱਚ ਇਹ ਵੱਡੇ ਮਗਰਮੱਛ ਵੀ ਤੁਹਾਡੇ ਸਾਹਮਣੇ ਹੋਣਗੇ, ਉਹਨਾਂ ਦੇ ਵੱਡੇ ਮਹਿਲਾਂ ਦੇ ਉੱਪਰ ਵੀ ਇਹ JCB ਪੰਜਾ ਚੱਲੇਗਾ ਚੱਲੇਗਾ, ਤੁਸੀਂ ਦੇਖਦੇ ਰਹਿਣਾ। ਔਰ ਮੁੱਖ ਮੰਤਰੀ ਭਗਵੰਤ ਮਾਨ ਜੋ ਗੱਲ ਕਹਿ ਦਿੰਦਾ ਹੈ, ਉਸ ਦੇ ਉੱਪਰ ਉਹ 100% ਖਰਾ ਉਤਰਦਾ ਹੈ। ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਪੰਜਾਬ ਵਿੱਚ ਨਸ਼ਾ ਮੁਕਤ ਕਰਕੇ ਹੀ ਮੁੱਖ ਮੰਤਰੀ ਪੰਜਾਬ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਨ ਜਾ ਰਿਹਾ ਹੈ। ਸੋ ਪੰਜਾਬ ਵਿੱਚ ਇੱਕ ਵਾਰੀ ਨਸ਼ਾ ਖਤਮ ਹੋ ਗਿਆ ਤਾਂ ਫਿਰ ਪੰਜਾਬ ਵਿੱਚ ਨਸ਼ਾ ਨਹੀਂ ਪਨਪੇਗਾ, ਕੋਈ ਨਸ਼ਾ ਨਹੀਂ ਲੈ ਕੇ ਆਵੇਗਾ। ਇਹ ਨਸ਼ਾ 2007 ਤੋਂ ਬਾਅਦ ਆਇਆ। ਸਭ ਤੋਂ ਪਹਿਲਾਂ ਸਿਰਫ ਭੁੱਕੀ ਤੇ ਪੋਸਤ ਹੋਇਆ ਕਰਦਾ ਸੀ। ਉਹ ਭੁੱਕੀ ਪੋਸਤ ਜਿਹੜਾ ਸੀ, ਉਹ ਵੇਚ ਕੇ ਕੁਝ ਲੋਕਾਂ ਨੇ ਆਪਣੇ ਜਾਇਦਾਦਾਂ ਬਣਾਈਆਂ। ਇਸ ਦੇ ਵਿੱਚ ਬਹੁਤ ਸਾਰੇ ਲੋਕ ਭੁੱਕੀ ਪੋਸਤ ਵੇਚਦੇ ਸੀ, ਲੇਕਿਨ ਭੁੱਕੀ ਪੋਸਤ ਨਾਲੋਂ ਜਦੋਂ ਇਹ ਹੋ ਗਿਆ ਕਿ ਹੁਣ ਇਹ ਨਸ਼ੇ ਨਾਲ ਕਮਾਈ ਘੱਟ ਏ, ਤਾਂ ਉਹ ਚਿੱਟਾ ਨਸ਼ਾ ਲਿਆਂਦਾ ਗਿਆ, ਹੈਰੋਇਨ ਲਿਆਂਦੀ ਗਈ, ਜਿਹੜੀ ਕਿ ਗ੍ਰਾਮਾਂ ਦੇ ਵਿੱਚ ਹਜ਼ਾਰਾਂ ਰੁਪਈਆਂ ਦੇ ਹਿਸਾਬ ਨਾਲ ਵਿਕਦੀ ਸੀ, ਜਿਸ ਕਾਰਨ ਮੋਟੀ ਕਮਾਈ ਹੋਈ। ਇਹਨਾਂ ਮਗਰਮੱਛਾਂ ਨੇ ਮੋਟੀਆਂ ਕਮਾਈਆਂ ਕਰਕੇ ਆਪਣੀਆਂ ਜਾਇਦਾਦਾਂ ਬਣਾਈਆਂ। ਹੁਣ ਉਹ ਜਾਇਦਾਦਾਂ ਕਿਸੇ ਕੰਮ ਨਹੀਂ, ਉਹ ਜਾਇਦਾਦਾਂ ਜਿਹੜੀਆਂ ਨੇ ਉਹ ਸਾਰੀਆਂ ਜ਼ਬਤ ਹੋ ਜਾਣਗੀਆਂ। ਹੁਣ ਉਹਨਾਂ ਨੂੰ ਅਹਿਸਾਸ ਹੋਵੇਗਾ ਕਿ ਇਹ ਕੀਤੀ ਹੋਈ ਕਮਾਈ ਐਵੇਂ ਜਾਂਦੀ ਏ। ਸੋ ਉਹਨਾਂ ਦਾ ਸਿੱਧਾ ਸਿੱਧਾ ਇਸ਼ਾਰਾ ਉਹਨਾਂ ਮਗਰਮੱਛਾਂ 'ਤੇ ਸੀ, ਜਿਹੜੇ ਭਾਵੇਂ ਮੁਲਾਜ਼ਮ ਹੋਣ, ਭਾਵੇਂ ਮੰਤਰੀ ਹੋਣ ਤੇ ਭਾਵੇਂ ਸੰਤਰੀ ਹੋਣ।